ਬਾਹਰਲਾ ਕੱਪੜਾ ਸਰੀਰ ਤੇ ਪਾਉਣਾ ਅਲੱਗ ਗੱਲ ਹੈ, ਪਰ ਸਰੀਰ ਨੂੰ ਅੰਦਰੋਂ ਖੁਰਾਕ ਦੇ ਕੇ ਅੰਦਰੋਂ ਤਕੜਾ ਕਰਨਾ ਅਲੱਗ ਗੱਲ ਹੈ।
ਤੇ ਇਹਦੇ ਵਿੱਚ ਅਸੀਂ ਜੜੀ ਬੂਟੀਆਂ ਦਾ ਪਾਊਡਰ ਵੀ ਪਾਇਆ, ਤੁਸੀਂ ਚੈੱਕ ਕਰ ਸਕਦੇ ਹੋ।
ਕੀ ਕੱਪੜਿਆਂ ਨਾਲ ਸਰਜੂਗਾ ਸਰੀਰ ਨੂੰ ਜੇ ਖਾਈਏ ਪੀਏ ਨੂੰ? ਸਰੀਰ ਨੂੰ ਅੰਦਰੋਂ ਤਾਕਤ ਕਿਹਦੇ ਨਾਲ ਮਿਲਣੀ ਹੈ?
ਨਾਲ ਇਹਦਾ ਰੰਗ ਮੈਂ ਤੁਹਾਨੂੰ ਦਿਖਾ ਦਿੰਦਾ ਵਾਂ, ਵਾਈਟ ਹੋ ਜਾਂਦਾ ਵਾ ਇਹਦਾ ਰੰਗ ਜਦੋਂ ਆਪਾਂ ਇਹਨੂੰ ਰਗੜਦੇ ਹਾਂ ਮਲਾਈ ਵਰਗੀ ਬੂਟੀ।
ਕੱਪੜੇ ਨਾਲ ਕੋਈ ਤਾਕਤ ਨਹੀਂ ਮਿਲਣੀ ਜਿੰਨਾ ਮਰਜ਼ੀ ਕੀਮਤੀ ਹੋਵੇ। ਤਲਵਾਰ ਨਾਲ ਕੱਲੀ ਨਾਲ ਤਾਕਤ ਨਹੀਂ ਮਿਲਣੀ ਹੈ, ਤਲਵਾਰ ਨੂੰ ਚਲਾਉਣ ਵਾਲੀ ਤਾਕਤ ਹੋਰ ਹੈ।
ਤੇ ਹਰ ਚੀਜ਼ ਦਿਖਾਈ ਵੀ ਨਹੀਂ ਜਾਂਦੀ ਹੁੰਦੀ ਵੀ ਜ਼ੋਰ ਤੁਸੀਂ ਕਿੰਨਾ ਲਾ ਰਹੇ ਹੋ।
ਜੇ ਤਲਵਾਰ ਪਾ ਲਈ ਤੁਸੀਂ, ਹਥਿਆਰ ਲੈ ਲਏ ਕੋਲ, ਤੇ ਚਲਾਉਣ ਵਾਲੀ ਤਾਕਤ ਕਿੱਥੋਂ? ਚਲਾਊ ਤਾਂ ਸਰੀਰ ਦੀ ਤਾਕਤ ਨਾਲ ਚੱਲਣਾ, ਬਾਣੇ ਨਾਲ ਥੋੜੀ ਚੱਲ ਜਾਣਾ ਹਥਿਆਰ। ਅਸਲ ਬੁੱਧ ਬਲ ਚਾਹੀਦਾ। ਬਾਹਰਲਾ ਤਾਂ ਭੇਖ, ਬਾਹਰਲਾ ਤਾਂ ਜਿਹੜਾ ਸਰੂਪ ਹੈ, ਬਾਣਾ, ਉਹ ਤਾਂ ਸਾਬਤ ਕਰਦਾ ਵੀ ਇਹਦੇ ਕੋਲ ਬੁੱਧ ਬਲ ਪੂਰਾ ਹੈ। ਉਹ ਤਾਂ ਸਾਡਾ ਮਾਰਕ ਹੈ, ਬਾਹਰ ਦਿਖਾਵਾ ਹੈ ਵੀ ਇਹਦੇ ਕੋਲ ਪੂਰਾ ਬੁੱਧ, ਪੂਰੀ ਬੁੱਧ ਦਾ ਮਾਲਕ ਹੈ।
ਆਹ ਦੇਖੋ ਜਿਹੜਾ ਮਲਾਈ ਵਰਗਾ ਹੋ ਜਾਂਦਾ ਇਹ।
ਬੁੱਧ ਹੈ ਨਹੀਂ, ਦਿਖਾਵਾ ਪੂਰੀ ਬੁੱਧ ਦਾ ਲੈਵਲ ਪੂਰੀ ਬੁੱਧ ਲਾ ਲਿਆ। ਇਸ ਕਰਕੇ ਭੇਖ ਪਖੰਡ ਬਣ ਗਿਆ ਇਹ। ਲੈਵਲ ਤਾਂ ਬੋਰਡ ਤਾਂ ਪੂਰੀ ਬੁੱਧ ਦਾ ਲਾਇਆ ਹੈ, ਬੁੱਧ ਹੈ ਨਹੀਂ, ਬਿਲਕੁਲ ਇਹ ਹੈ ਨਹੀਂ, ਧਰਮ ਦੀ ਕੋਈ ਨੌਲੇਜ ਹੈ ਨਹੀਂ, ਲੈਵਲ ਪੂਰੀ ਬੁੱਧ ਦਾ ਲਾਇਆ ਹੈ। ਸਿੱਖੀ ਛੱਡਤੀ, ਭੇਖ ਲੈ ਲਿਆ। ਜੇ ਸਿੱਖੀ ਤੇ ਚਰਚਾ ਹੋਈ ਵੀ ਸਿੱਖੀ ਕਿੱਥੇ ਹੈ ਜੀ, ਉਹ ਕਹਿੰਦਾ।